ਕੇ।
ਸੌ ਰੱਬ ਦੀ ਦਵਾਰੇ ਤੇਰੇ ਆ ਕੇ,
ਬਾਬਾ ਜੀ ਸਾਡਾ ਹੱਜ ਹੋ ਗਿਆ, ਬਾਬਾ ਜੀ ਸਾਡਾ ਹੱਜ ਹੋ ਗਿਆ। ਲਾਈਆਂ ਨੇ
ਤੇਰੀ ਗਲੀ ਬਾਬਾ ਜੰਨਤਾਂ ਦੀ ਗਲੀ ਏ,
ਉਹ ਤੇਰੀ ਗਲੀ ਬਾਬਾ ਜੰਨਤਾਂ ਦੀ ਗਲੀ ਹੈ।
ਪੀਰ ਮੇਰਾ ਤੇ ਮੈਂ ਤਾਲਬ ਤੇਰਾ, ਤੇ ਪੀਰਾ ਦਰ ਤੋਂ ਤੱਕ ਨਾ ਮੈਨੂੰ, ਜੇ ਵਿੱਚ ਮੇਰੇ ਐਬ ਗੁਨਾਹ ਨਾ ਹੁੰਦੇ ਤੇ ਤੂੰ ਬਖਸ਼ੇਂਗਾ ਕਿਹਨੂੰ?
ਲਾਈਆਂ ਨੇ ਤੇ ਦੱਸਾਂਗੇ ਨਿਭਾ ਕੇ, ਦੱਸਾਂਗੇ ਨਿਭਾ ਕੇ, ਸੌ ਰੱਬ ਦੀ ਦਵਾਰੇ ਤੇਰੇ ਆ ਕੇ, ਬਾਬਾ ਸਾਡਾ ਹੱਜ ਹੋ ਗਿਆ, ਬਾਬਾ ਸਾਡਾ ਹੱਜ ਹੋ ਗਿਆ।
ਲਾਈਆਂ ਨੇ ਤੇ ਵੇਲ ਦੀ ਵੇਲ ਸੇਠ ਸਾਹਿਬ ਦੇ ਪਿਆਂ ਦੀ ਵੇਲ,
ਲਾਈਆਂ ਨੇ ਤੇ ਦੱਸਾਂਗੇ ਨਿਭਾ ਕੇ,
ਸੌ ਤੇਰੀਆਂ ਅੱਖਾਂ ਦੇ ਨਾਲੇ ਲਾ ਕੇ, ਬਾਬਾ ਜੀ ਸਾਡਾ
ਸਾਡਾ ਹੱਜ ਹੋ ਗਿਆ, ਬਾਬਾ ਸਾਡਾ ਹੱਜ ਹੋ ਗਿਆ।
ਤੇਰੀ ਗਲੀ ਬਾਬਾ ਜੰਨਤਾਂ ਦੀ ਗਲੀ ਏ,
ਉਹ ਗਲੀ ਬਾਬਾ ਜੰਨਤਾਂ ਦੀ ਗਲੀ ਹੈ।
ਮਨ ਟਿਕਿਆ ਨੀ ਜੇ ਗੁਰੂ ਘਰ ਅੰਦਰ, ਸਤ ਸੰਗਤ ਜਿਉਣ ਦਾ ਕੀ ਫਾਇਦਾ? ਮਨ ਚੋਂ ਵਿਸ਼ੇ ਵਿਕਾਰ ਨਹੀਂ ਦੂਰ ਕੀਤੇ, ਮੰਦਰੀ ਟੱਲ ਖੜਕਾਉਣ ਦਾ ਕੀ ਫਾਇਦਾ?
ਉਹ ਲਾਈਆਂ ਨੇ ਤੇ ਦੱਸਾਂਗੇ ਨਿਭਾ ਕੇ,
ਕਾਣੀ ਕੌੜੀ ਨਾ ਹੱਥੋਂ ਕਦੇ ਦਾਨ ਕੀਤੀ, ਫਿਰ ਦਾਨੀ ਸਦਾਉਣ ਦਾ ਕੀ ਫਾਇਦਾ? ਗਊ ਗਰੀਬ ਤੇ ਕਦੀ ਨਹੀਂ ਕੀਤੀ ਰੱਛਿਆ, ਫਿਰ ਪੰਜ ਸਦਾਉਣ ਦਾ ਕੀ ਫਾਇਦਾ?
ਉਹ ਲਾਈਆਂ ਨੇ ਤੇ ਦੱਸਾਂਗੇ ਨਿਭਾ ਕੇ, ਤੇ ਦੱਸਾਂਗੇ ਨਿਭਾ ਕੇ, ਸੌ ਰੱਬ ਦੀ ਦਵਾਰੇ ਤੇਰੇ ਆ ਕੇ, ਓ ਬਾਬਾ ਸਾਡਾ ਹੱਜ ਹੋ ਗਿਆ, ਓ ਸਾਈਂ ਜੀ ਸਾਡਾ ਹੱਜ ਹੋ ਗਿਆ, ਬਾਬਾ ਜੀ ਸਾਡਾ ਹੱਜ ਹੋ ਗਿਆ।
ਤੇਰੀ ਗਲੀ ਬਾਬਾ ਜੰਨਤਾਂ ਦੀ ਗਲੀ ਏ,
ਤੇਰੀ ਗਲੀ ਬਾਬਾ ਜੰਨਤਾਂ ਦੀ ਗਲੀ ਹੈ।
ਤੇਰੀ ਪੁਸ਼ਤ ਉੱਤੇ ਪੀਰ ਮੌਲਾ ਅਲੀ ਏ, ਪੀਰ ਮੌਲਾ ਅਲੀ।
ਤੇਰੀ ਪੁੱਤ ਉੱਤੇ ਪੀਰ ਮੌਲਾ ਅਲੀ ਹੈ।
ਤੇਰੇ ਨਾਮ ਦੀਆਂ
ਵੰਡੀਆਂ ਨੇ ਆਜਾ, ਉਹ ਤੇਰੇ ਨਾਮ ਦੀਆਂ ਵੰਡੀਆਂ ਨੇ ਆਜਾ।
ਬੜੀ ਬੜੀ ਬੜੀ
ਆਖੀਏ ਨਵਾਜਾਂ, ਬਾਬਾ ਜੀ ਸਾਡਾ ਹੱਜ ਹੋ ਗਿਆ, ਓ ਸਾਈਂ ਜੀ ਸਾਡਾ ਹੱਜ ਹੋ ਗਿਆ, ਲੱਖਾਂ ਦੇ ਦਾਤੇ ਹੱਜ ਹੋ ਗਿਆ, ਓ ਬਾਬਾ ਜੀ ਸਾਡਾ ਹੱਜ ਹੋ ਗਿਆ।
ਓਏ ਰੌਲੇ ਨਹੀਂ ਕਹਿਣਾ।
ਹੋਰ ਕੀ ਹੋਇਆ?
ਇਹਨਾਂ ਨੇ ਮੇਲਾ ਕਰਾਇਆ ਲੱਖਾਂ ਦਾ ਤੇ ਉੱਥੇ ਤੈਨੂੰ ਪਤਾ ਨਕਲਾਂ ਹੁੰਦੀਆਂ ਹੁੰਦੀਆਂ
ਓਏ ਮੈਨੂੰ ਉਹ ਭੁਲੇਖਾ ਪੈ ਗਿਆ।
ਤੈਨੂੰ ਕੀ ਭੁਲੇਖਾ ਪੈ ਗਿਆ?
ਮੈਂ ਕਿਹਾ ਇਹਨਾਂ ਮਰ ਵੋਟਾਂ ਪੈਣ ਡਈਆਂ ਆ, ਕਾਮਯਾਬ ਕਰ ਲਈਏ।
ਅੱਲਾ ਮਰਿਆ ਕਰ, ਠੰਡਾ ਹੋਇਆ ਕਰ।
ਹੋਰ ਕੀ ਕਰਨਾ?
ਓਏ ਸ਼ੇਰਬਾਈ ਹੋ ਰਹੀ ਆ।
ਇੱਕ ਮੈਂ ਸੋਹਣਾ, ਜਿੰਦ ਜਾਨ ਸੋਹਣੀ।
ਓਏ ਇੱਕ ਮੈਂ ਸੋਹਣਾ ਤੇ ਜਿੰਦ ਜਾਨ ਸੋਹਣੀ।
ਮੇਰਾ ਪਿਓ ਸੋਹਣਾ, ਤੁਹਾਡੀ ਮਾਂ ਸੋਹਣੀ।
ਅੱਲਾ ਮਰਿਆ ਕਰ, ਠੰਡਾ ਹੋਇਆ ਕਰ।
ਆਪਾਂ ਭਰਾ ਬਣ ਚੱਲਾਂਗੇ। ਹੋਰ ਕੀ ਕਰਨਾ ਸੀ?
ਬਸ ਕਰਿਆ ਕਰ।
ਉਹ ਬੀਬੀ ਜੀ ਲੱਗੇ ਰਹੋ, ਕਹਿੰਦੀ ਲੱਗੇ ਰਹੋ, ਓਏ ਲੱਗੇ ਰਹੋ।
ਲੱਗੇ ਰਹੋ ਗਾਉਣ ਵਜਾਉਣ, ਲੱਗੇ ਰਹੋ ਨਕਲਾਂ ਕਰਨ, ਲੱਗੇ ਕਿੱਥੇ ਰਹੋ?
ਆ ਬਿਜਲੀ ਦੀ ਤਾਰ ਨਾਲ ਤੁਹਾਡੇ ਫੂਲ ਜੋੜੀ ਆ।
ਠੰਡਾ ਹੋਇਆ ਕਰ। ਉਹ ਲੈ ਲਓ ਅੱਜ ਗਿਆਰਾਂ ਹਜ਼ਾਰ ਰੁਪਈਆ ਇੱਕ ਮਰੂਤੀ ਕਾਰ।
ਆਂਦੇ ਰੁਪਈਏ ਬਹੁਤ ਦੇਣੇ।
ਦੇਣੇ ਕਿੱਦਾਂ?
ਵਿਆਜੂ ਦਸ ਰੁਪਈਏ ਸੈਂਕੜੇ।
ਅੱਲਾ ਮਰਿਆ ਕਰ।
ਠੰਡਾ ਹੋਇਆ ਕਰ।
ਓਏ ਕਾਕਾ, ਆਪਾਂ ਜਾਣਾ ਕਿੱਥੇ?
ਆਪਾਂ ਕਿਤੇ ਵੀ ਜਾਣਾ, ਸ਼ੇਰ ਬਾਈ ਸੁਣਾ।
ਓਏ ਚਾਂਦ ਨਾ ਹੁੰਦਾ ਤੇ ਤਾਰੇ ਨਾ ਹੁੰਦੇ।
ਨਾਲ ਖੜੇ ਨਾ ਚਾਂਦ ਨਾ ਹੋਤੇ ਤੇ ਸਿਤਾਰੇ ਨਾ ਹੁੰਦੇ।
ਮਿਸਤਰੀ ਨਾ ਹੁੰਦਾ, ਕੋਠੀਆਂ ਚ ਮਾਰੇ ਨਾ ਹੁੰਦੇ।
ਓਏ ਕੈਮਰਿਆਂ ਵਾਲੇ ਨਾ ਹੁੰਦੇ ਤੇ ਲੋਕਾਂ ਦੇ ਫੋਟੋਆਂ ਵਾਲਿਆਂ ਦੇ ਨਜ਼ਾਰੇ ਨਾ ਹੁੰਦੇ।
ਤੁਹਾਡੀ ਮੰਮੀ ਨਾ ਹੁੰਦੀ, ਫਿਰ ਸਾਰੇ ਨਾ ਹੁੰਦੇ।
ਮਰਿਆ ਨਾ ਮਰਿਆ, ਠੰਡਾ
ਉੱਤੋਂ ਡਿੱਗਣੇ ਸੀ।
ਬਸ ਕਰਿਆ ਕਰ।
ਉਹਦਾ ਨਾਂ ਨਹੀਂ ਲੈਂਦਾ।
ਹੋਇਆ ਕਰ, ਮੁੜ ਵੀ ਆਇਆ ਕਰ।
ਓ ਮੈਂ ਕਿਹਾ ਉਹ ਭੈਣ ਜੀ ਕਹਿੰਦੀ ਤੁਸੀਂ ਭਾਂਡੀ ਨਹੀਂ ਗਏ, ਚੰਦਰਕਾਂਤ ਹੀ ਆ, ਮੁਫਤੀ ਵੇਖੋ।
ਹੋਰ ਕੀ ਹੈ? ਅੱਲਾ ਮਰਿਆ ਕਰ, ਠੰਡਾ ਹੋਇਆ ਕਰ, ਬਸ ਕਰਿਆ ਕਰ, ਬਸ ਕਰਿਆ ਕਰ।
ਹੋਰ ਕੀ ਹੋਣਾ ਸੀਗਾ? ਆ ਗਏ ਲੱਖਾਂ ਦਾਦੇ ਪਿਆਰੀ। ਉਹ ਨਾਂ ਲਿਖ ਲਾ ਨਾਂ, ਉਹ ਫੜਕ, ਉਹਦੇ ਨਾਲ ਬਜਰੀ ਵਾਲਾ ਟਰੱਕ, ਨੋਕਲ ਬੱਸ, ਤਾਈ ਨਾਲ ਕਾਰ, ਤਾਏ ਨਾਲ ਭੁੰਡਾ ਹੀ ਆ।
ਨਾਲ ਖਾ ਦੇ ਤੇਰੇ ਨਾਲ ਫੜਾ ਕੇ ਤੇਰੇ ਪਿਓ ਦੇ ਨਾਲ ਤੇ ਤੇਰੀ ਮਾਂ ਦੇ ਨਾਲ ਐਨ ਲਾਇਕ ਨਾ ਸਭ ਉਧਰ ਫੜੇ ਮੈਂ ਤੇਰਾ। ਠੰਡਾ ਹੋਇਆ ਕਰ, ਬਸ ਕਰਿਆ ਕਰ।
ਹੋਰ ਕੀ ਕਰਨਾ ਸੀਗਾ? ਓਏ ਇੱਥੇ ਨਾ ਮਾਰਿਆ ਕਰ, ਇੱਥੇ ਵੀਹ ਹਜ਼ਾਰ ਲਾਉਣਾ ਵਾ, ਉਹ ਵੀ ਇੱਥੋਂ ਹੀ ਲੈਣਾ ਵਾ।
ਕਿਉਂ? ਅੱਲਾ ਮਰਿਆ ਕਰ, ਠੰਡਾ ਹੋਇਆ ਕਰ।
ਉਹ ਲੈ ਲਾ ਪੰਜ ਹਜ਼ਾਰ ਰੁਪਇਆ, ਵੀਹ ਕਿਲੋ ਆਟਾ, ਕਦੀ ਨਾ ਰਹੂਗਾ ਘਾਟਾ।
ਕਿੱਥੇ ਆ? ਬਸ ਕਰਿਆ ਕਰ, ਠੰਡਾ ਹੋਇਆ ਕਰ।
ਹੋਰ ਕੀ ਹੋਣਾ ਸੀਗਾ? ਓਏ ਨਾਂ ਲਿਖ ਓਏ।
ਨਾਲ ਖਾ ਦੇ ਵਧੀਆ ਜਾ।
ਓਏ ਮੈਂ ਕਿਹਾ ਚਾਚਾ ਜੀ, ਆਂਢੀ ਗੁਆਂਢੀ ਭੈਣਾਂ ਭਰਾ ਮੈਨੂੰ ਕਹਿੰਦੇ ਚਾਚਾ।
ਚਾਚਾ ਤੇਰੇ ਭਤੀਜੇ ਕਹਿੰਦੇ ਹੋਣੇ। ਓਏ ਮੈਂ ਸੁਣਿਆ ਤੇਰੀ ਸ਼ਾਦੀ ਹੋਈ ਲੁਧਿਆਣੇ, ਘਰ ਵਾਲੀ ਕਹਿੰਦੀ ਅੱਲਾ ਮਰਿਆ ਕਰ, ਠੰਡਾ ਹੋਇਆ ਕਰ, ਬਸ ਕਰਿਆ ਕਰ, ਅੱਲਾ ਮਰਿਆ ਕਰ।
ਸ਼ਾਦੀ ਵੀ ਜ਼ਰੂਰ ਹੋਈ ਆ। ਉਹ ਮਾਮਾ ਕਹਿੰਦੀ ਆ, ਮੈਂ ਮਾਸੀ ਕਹਿ ਦਿੰਦਾ, ਕਦੀ ਭੂਆ ਕਹਿ ਦਈਦਾ। ਹੋਰ ਕੀ ਕਹਿਣਾ ਸੀਗਾ? ਉਹ ਸਾਡੇ ਜੰਮਣ ਦੀ ਪੁੱਛਣਾ, ਮਰਾਸੀਆਂ ਦਾ ਜੰਮਣਾ ਡਿਸਕੋ ਹੁੰਦਾ।
ਤੁਹਾਡੇ ਜੰਮੇ ਕੀ ਹੋਇਆ? ਕੋਈ ਖਰਚ ਨਹੀਂ ਕਰਦੇ ਹੋਣੇ।
ਓਏ ਮੈਂ ਕਿਹਾ ਜੰਮਣਾ ਡਿਸਕੋ।
ਉਹ ਗਰੀਬ ਦਾ ਜੰਮਣਾ ਅਮੀਰ ਦਾ ਜੰਮਣਾ ਇੱਕੋ ਜਿਹਾ ਹੁੰਦਾ ਆ।
ਓਏ ਮੈਂ ਕਿਹਾ ਸਾਡਾ ਜੰਮਣਾ ਡਿਸਕੋ ਆ, ਧੁੱਪ ਲੱਗੀ ਜੰਮ ਪੈਂਦੇ ਆ, ਠੰਡ ਲੱਗੀ ਮੁੜ ਜਾਂਦੇ ਆ।
ਉਹ ਕਿੱਦਾਂ? ਤੁਸੀਂ ਧੁੱਪ ਲੱਗੀ ਜੰਮ ਪਏ।
ਹੁਣ ਆਉਣ ਜਾਣ ਦੀ ਸਲਾਹ ਵਾ, ਮੀਂਹ ਪੈ ਜਾਣੇ ਆ, ਫਿਰ ਪਿੱਛੇ ਨੂੰ ਮੁੜ ਜਾਣਾ ਵਾ, ਅਸੂ ਨੂੰ ਨਿਕਲਾਂਗੇ ਫੇਰ ਹੁਣ।
ਅੱਲਾ ਮਰਿਆ ਕਰ, ਠੰਡਾ ਹੋਇਆ ਕਰ, ਬਸ ਕਰਿਆ ਕਰ, ਅੱਲਾ ਮਰਿਆ ਕਰ, ਠੰਡਾ ਹੋਇਆ ਕਰ, ਬਸ ਕਰਿਆ।
ਹੋਰ ਕੀ ਹੋਣਾ ਸੀਗਾ? ਉਹ ਵੱਡੀ ਭੈਣ ਆ ਗਈ।
ਉਹ ਕਿੰਨਾ ਸੋਹਣਾ ਤੈਨੂੰ
ਉਹ ਰੱਬ ਨੇ ਬਣਾਇਆ ਕਿੰਨਾ ਸੋਹਣਾ, ਉਹ ਵੇ ਰੱਬ ਨੇ ਬਣਾਇਆ, ਉਹ ਜੀ ਕਰ ਦੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਸੋਹਣਾ ਤੈਨੂੰ, ਆ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਦਿਲ ਮੁੜਦਾ ਨੀ ਲੱਖ ਸਮਝਾਇਆ।
ਉਹ ਮੁੜਦਾ ਨੀ ਲੱਖ ਸਮਝਾਇਆ, ਉਹ ਜੀ ਕਰ ਦੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਕਿੰਨਾ ਸੋਹਣਾ ਤੈਨੂੰ ਬਣਾ।
ओ बागों में जाओ ना दिल मेरा घबराए,
ਹੋ ਜਾਓ ਨਾ ਦਿਲ ਮੇਰਾ ਘਬਰਾਏ,
ਓ ਮੈਂ
कांटा
ਉਹ ਕਾਂਟਾ ਕੋਈ ਹੈ ਨਾ ਚੁੱਭ ਜਾਏ।
ਕਾਂਟਾ,
बागों में
ਉਹ ਜਾਓ ਨਾ ਦਿਲ ਮੇਰਾ ਘਬਰਾਏ,
ਓ ਮੈਂ ਕਾਂਟਾ,
कांटा कोई
ਕੋਈ ਹੈ ਨਾ ਚੁੱਭ ਜਾਏ।
मैं दीवानी हो ना जाऊं,
ਵੇ ਤੇਰੀ ਬਾਹੋਂ ਮੈਂ ਖੋ ਨਾ ਜਾਓ।
उड़ता बादल बहता पानी,
ਉਹ ਬੋਲੇ ਰੁੱਤ ਮਸਤਾਨੀ, ਉਹ ਬੋਲੇ ਰੁੱਤ ਮਸਤਾਨੀ,
ਕੁੱਤਾ ਬਾਦਲ ਬੈਠਾ ਪਾਣੀ
सबसे प्यारा मेरा यारा राजा हिंदुस्तान।
ਤਾਨੀ। ਉਹ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ओ प्यार तेरा है जिंदगी मेरी,
ਉਹ ਕਰਦੀ ਰਹੀ ਵੇ ਮੈਂ ਪੂਜਾ ਤੇਰੀ,
ਕਰਦੀ ਆ ਮੈਂ ਪੂਜਾ,
प्यार तेरा है जिंदगी मेरी,
ਉਹ ਕਰਦੀ ਰਹੀ ਵੇ ਮੈਂ ਪੂਜਾ ਤੇਰੀ।
ਉਹ ਕਰਦੀ ਆ ਮੈਂ
ਤੈਨੂੰ ਅੱਖੀਆਂ ਦੇ
ਉਹ ਵਿੱਚ ਮੈਂ ਵਸਾਇਆ, ਤੈਨੂੰ ਅੱਖੀਆਂ ਦੇ ਅੱਖੀਆਂ ਦੇ ਵਿੱਚ ਮੈਂ ਵਸਾਇਆ, ਉਹ ਜੀ ਕਰ ਦੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਮੇਰੇ ਦਾਤਾ ਤੈਨੂੰ ਅੱਖੀਆਂ ਪਿਆਰ ਤੇਰਾ ਹੈ ਜ਼ਿੰਦਗੀ ਮੇਰੀ,
ਉਹ ਕਰਦੀ ਆਵੇ ਮੈਂ ਪੂਜਾ ਤੇਰੀ।
ਪਿਆਰ ਤੇਰਾ ਹੈ
ਜ਼ਿੰਦਗੀ ਮੇਰੀ,
ਉਹ ਕਰਦੀ ਆਵੇ ਮੈਂ ਪੂਜਾ ਤੇਰੀ।
ਤੈਨੂੰ ਦਿਲ ਵਾਲੇ
ਉਹ ਸ਼ੀਸ਼ੇ 'ਚ ਮੜਾਇਆ, ਤੈਨੂੰ ਦਿਲ ਵਾਲੇ ਸ਼ੀਸ਼ੇ 'ਚ ਮੜਾਇਆ, ਉਹ ਜੀ ਕਰ ਦੇਖਦਾ ਰਵਾਂ, ਨਾਲੇ ਸੋਹਣਾ ਮੇਲਾ ਲੱਖ ਦਾਤੇ ਦਾ ਆਇਆ।
ਉਹ ਦਿਲ ਵਿੱਚ ਤੇਰਾ ਪਿਆਰ ਵਸਾ ਕੇ
ਉਹ ਵੇਖੀ ਜਾਵਾਂ ਕੋਲ ਬਿਠਾ ਕੇ,
ਤੈਨੂੰ ਦਿਲ ਵਾਲੇ ਸ਼ੀਸ਼ੇ 'ਚ ਮੜਾਇਆ,
ਉਹ ਤੈਨੂੰ ਦਿਲ ਵਾਲੇ ਸ਼ੀਸ਼ੇ 'ਚ ਮੜਾਇਆ, ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਜੀ ਕਰੇ ਵੇਖਦਾ